ਹਮੇ ਠੀਕ ਹੈ ਮੇਰੀ ਮਦਦ ਕਰੋਗੇ ਮੇਰੇ ਹੀ ਮਦਦ ਕਰੋਗੇ ਚੱਕ ਦੋ ਕੰਮ ਦਿਓ ਹੁਣ ਹੌਸਲਾ ਮਿਲ ਗਿਆ ਮੈਲੇ ਦਾ ਹੁਣ ਟੈਂਕੀ ਕਰੰਟ ਪੂਰਾ ਭਰ ਗਿਆ ਕਾਲੀਗੜ੍ਹ ਹੁਣ ਆ ਦਿੱਲੀ ਵਾਲੇ ਐਡਾ ਕੁਚਾਲ ਲੈ ਲਿਆ ਦੋ ਪੰਜਾਬ ਕਿ ਜਿਹੜੇ ਦਿੱਲੀ ਵਾਲਿਆਂ ਨੂੰ ਆਪਾਂ ਪੰਜਾਬ ਦਾ ਨਹੀਂ ਅੱਧਿਆਂ ਨੂੰ ਤਾਂ ਪਾਕਿਸਤਾਨ ਦਾ ਬਾਰਡਰ ਟਪਾ ਦਿਓ ਦੂਜੇ ਨੇਪਾਲ ਤੱਕ ਭਜਾ ਦਿਓ ਇੱਥੇ ਨੇੜੇ ਤੇੜੇ ਨਹੀਂ ਰਹਣ ਦੇਣੇ ਆ ਦਿੱਲੀ ਵਾਲੀਆਂ ਪਾਰਟੀਆਂ ਮੈਂ ਕਿਹਾ بجلی ਆਮ ਆਮ ਕਰ ਦੋਂਗੇ ਕਾਂਗਰਸੀਆ ਬਿਆਨ ਆਇਆ ਕਿ ਬਿੱਲੀ ਕਿਵੇਂ ਕਰ ਸਕਦੇ ਆ ਕਰਕੇ ਦਿਖਾ ਦੀ ਮੈਂ ਤੁਹਾਨੂੰ ਕਿਹਾ ਕਿ ਜਿਹੜੇ ਹੱਦ ਜੰंडीगढ़ ਨੂੰ ਹਰ ਜ਼ਿਲ੍ਹੇ ਨਾਲ ਚਾਰ ਤੇ 6 ਲੈਂਦੀਆਂ ਐਕਸਪ੍ਰੈਸ ਵੇ ਨਾ ਬਣਾਵਾਂਗੇ ਲੋਕੀ ਕਹਿੰਦੇ ਕਿਵੇਂ ਹੋ ਸਕਦੀ ਐ ਬਣਾਤਾ ਫਿਰ ਮੈਂ ਕਿਹਾ ਸੜਕਾਂ ਐ ਜੀਆਂ ਬਣਾਵਾਂਗੇ ਸੀਮੈਂਟ ਤੇ ਸਰੀਆ ਪਾ ਕੇ ਭਾਵੇਂ ਬੰਬ ਸਿੱਟ ਦਿਓ ਹੁਣ ਦੇਖੋ ਬਣੀਆਂ ਕਿੰਨੀਆਂ ਮੈਂ ਤਾਂ ਵੀ ਕਹਦਾ ਸੀ ਪਾਣੀ ਵਾਲੀ ਬਸ ਵੀ ਚੱਲ ਕੇ ਖਾਣਾਗੇ ਚਲਾਦੀ ਸੀ ਕਿ ਨਹੀਂ ਇਹਨਾਂ ਨੂੰ ਪਤਾ ਹੀ ਨਹੀਂ ਕੀ ਪੰਜਾਬ ਦੇ ਲੋਕ ਚਾਹੁੰਦੇ ਕੀ ਹੈ ਆ ਜਿਹੜੀ ਲੈਂਡ ਪੂਲਿੰਗ ਸਕੀਮ ਗ੍ਰੈਬਿੰਗ ਸਕੀਮ ਹੈ ਆਪਣੇ ਟਾਈਮ ਤੁਸੀਂ ਜਾਣਦੇ ਹੋ ਜੇ ਅਸੀਂ ਤੁਹਾਡੇ 에어ਪੋਰਟ ਵਾਸਤੇ ਜ਼ਮੀਨ ਲਿੱਤੀ ਕਿੰਨੇ ਕਿਲ ਕਿਲੇ ਰੁਪਏ 1 ਕਰੋੜ 75 ਲੱਖ ਰੁਪਏ ਕਿੱਲਾ ਸੀ ਉਹਨਾਂ ਵੇਲਿਆਂ 'ਚ ਜਦੋਂ ਰੇਟ ਉੱਥੇ 25-30 ਲੱਖ ਸੀ ਕਿ ਨੂੰ ਅਸੀਂ ਮੋਹਾਲੀ ਵੀ ਇਹ ਕਿਤੇ ਵੀ ਲੈਂਡਪੁਲੇ ਕੁਛ ਕੀਤਾ ਅਸੀਂ ਕਿਸਾਨ ਦੀ ਪਹਿਲੀ ਸੋਚ ਸੋਢੀ ਜਿਉਂ ਚਾਹੁੰਦੇ ਸੀ ਐਨ ਤੁਸੀਂ ਜਾਣਦੇ ਹੋ ਆ ਸਾਰੇ ਇਲਾਕੇ ਵਾਲੇ ਆ ਸ਼ਰੂਮ ਨਹੀਂ ਕਾਲੀ ਦਲ ਦੀ ਦੇਣ ਹੈ ਜਿਹੜਾ ਇੱਥੇ ਮੋਹਾਲੀ ਨਿਊ ਚੰਡੀਗੜ੍ਹ ਖੱਡੜ ਬਣਿਆ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ 15 20 ਲੱਖ ਸੀ ਅੱਜ 10-10 ਕਰੋੜ ਦੇ ਚਲੇ ਗਈਆਂ ਆ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਹੈ ਲੀਡਰਸ਼ਿਪ ਨੂੰ ਪਤਾ ਹੈ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ ਆ ਇਹਨਾਂ ਨੇ ਜਿਹੜੀ ਸਕੀਮ ਬਣਾਈ ਹੈ ਦੇਖੋ ਦੇਸ਼ ਦਾ ਕਾਨੂੰਨ ਬਣ ਗਿਆ ਹੈ ਪੂਰੇ ਦੇਸ਼ ਵਿੱਚ ਦੇਸ਼ ਦੇ ਪਾਰਲੀਮੈਂਟ ਵਿੱਚ ਐਕਟ ਪਾਸ ਹੋ ਗਿਆ ਉਸ ਐਕਟ ਰਾਹੀਂ ਕਿ ਕਿਸੇ ਵੀ ਕਿਸਾਨ ਦੀ ਜ਼ਮੀਨ ਲੈਣੀ ਹੈ ਉਹਦਾ ਪਹਿਲੇ ਇੱਕ ਅਸੈਸਮੈਂਟ ਹੋਣੀ ਪਊਗੀ ਪਬਲਿਕ ਅਸੈਸਮੈਂਟ ਕਿ ਉਸ ਇਲਾਕੇ ਦੇ ਲੋਕ ਚਾਹੁੰਦੇ ਆ ਕਿ ਨਹੀਂ ਚਾਹੁੰਦੇ ਜੇ ਨਹੀਂ ਚਾਹੁੰਦੇ ਅਕਵਾਇਰ ਨਹੀਂ ਹੋ ਸਕਦੀ ਫਿਰ এনवायरमेंट ਕਲੀਅਰੈਂਸ ਵੀ ਅਸੈਸਮੈਂਟ ਹੁੰਦੀ ਹੈ ਸੋਸ਼ਲ ਇੰਪੈਕਟ ਸਟਡੀ ਹੁੰਦੀ ਹੈ ਇਹਨਾਂ ਨੇ ਦੇਖਿਆ ਆ ਤਾਂ ਹੋਣਾ ਨਹੀਂ ਆਪਣੇ ਆਪ ਇੱਕ ਨਵਾਂ ਜਾਲ ਹੀ ਜਾ ਕੰਮ ਕਰ ਲਿਆ 1900 ਮੈਨੂੰ ਲੱਗਦਾ ਹੈ 95 ਦਾ ਕੋਈ ਪੁਰਾਣਾ ਐਕਟ ਲੱਭ ਲਿਆ ਜਿਹੜਾ ਅੱਜਕੱਲ ਬੰਦ ਵੀ ਹੈ ਉਹਦੀ ਵੈਲਿਡਿਟੀ ਨਹੀਂ ਹੈ ਉਹਨੂੰ ਲੈ ਕੇ ਉਹਨਾਂ ਨੇ ਕਰਤਾ ਕਿ ਅਸੀਂ ਉਸ ਐਕਟ ਦੇ ਥੱਲੇ ਐਕਵਾਇਰ ਕਰਾਂਗੇ ਅੱਜ ਦੇ ਐਕਟ ਦੇ ਥੱਲੇ ਨਹੀਂ ਜਿਹੜਾ ਕਾਨੂੰਨੀ ਗਲਤ ਹੈ ਤੇ ਮੈਂ ਅਫਸਰਾਂ ਨੂੰ ਦੱਸਣਾ ਚਾਹਣਾ ਹੈ ਆ ਜਿਹੜੇ ਲੁਟੇਰੇ ਠੱਗਾ ਇਹ ਪੰਜਾਬ ਦੇ ਲੁੱਟਣ ਵਾਸਤੇ ਇਹਨਾਂ ਨੇ ਤਾਂ ਭੱਜ ਜਾਣਾ ਤੁਸੀਂ ਤੇ ਇੱਥੇ ਰਹਿਣਾ ਹੈ ਅਫਸਰਾਂ ਦੀ ਜਿੰਮਵਾਰੀ ਹੈ ਕੋਈ ਗਲਤ ਕੰਮ ਕਰਨਾ ਹੈ ਉਹਨੂੰ ਰੋਕਣਾ ਹੈ ਪਰ ਅਫਸੋਸ ਹੈ ਕਈ ਅਫਸਰ ਅਪ ਜੀਐਸਟਰੀ ਬਣਨ ਵਾਸਤੇ ਕਮਿਸ਼ਨਰ ਬਣਨ ਵਾਸਤੇ ਭੁੱਲ ਜਾਂਦੇ ਆ ਕਿ ਉਹਨਾਂ ਦਾ ਕੰਮ ਕੀ ਹੈ ਆ ਸਾਰਿਆਂ ਦੀ ਇਨਕੁਆਇਰੀ ਹੋਊਗੀ ਇੱਕ ਇੱਕ ਚੀਜ਼ ਦੀ ਇਨਕੁਆਰੀ ਹੋਊਗੀ ਤੇ ਹੁਣ ਜਿਹੜੀ ਵੱਡੀ ਗੱਲ ਕੀਤੀ ਕਿਉਂਕਿ ਕਈ ਅਫਸਰਾਂ ਨੇ ਤਾਂ ਪੈਰ ਲਾਏ ਨਹੀਂ ਤੁਸੀਂ ਦੇਖ ਲਓ ਮੁੱਖ ਮੰਤਰੀ ਨੇ ਵੀ ਕਿਹਾ ਮੁੱਖ ਮੰਤਰੀ ਨੇ ਵੀ ਕਿਹਾ ਕਿ ਮੈਂ ਮੇਰੇ ਦਸਖਤਨਾਖਰਾਉ ਮੈਨੂੰ ਤਾਂ ਮੈਂ ਤਾਂ ਅੰਦਰ ਹੋ ਜਾਊਗਾ ਫਿਰ ਇਹਨਾਂ ਨੇ ਕੀ ਸੋਚਿਆ ਇੱਕ ਨਵੀਂ ਕਮੇਟੀ ਬਣਾਤੀ ਜਿਹੜੀ ਲੈਂਡ ਪੂਲਿੰਗ ਦੀ ਅਕਵਾਇਰ ਕਰਨ ਵਾਸਤੇ ਉਹਦਾ ਚੇਅਰਮੈਨ ਬਣਾਤਾ ਚੀਫ ਸੈਕਟਰੀ ਪਹਿਲੀ ਵਾਰ ਕਿਸੇ ਵੀ ਸੂਬੇ ਦੇ ਇਤਿਹਾਸ ਵਿੱਚ ਜਦੋਂ ਵੀ ਕੋਈ ਪਲੈਨਿੰਗ ਹੁੰਦੀ ਹੈ ਉਹਦਾ ਹੈੱਡ ਚੇਅਰਮੈਨ ਹੁੰਦਾ ਹੈ ਕਮੇਟੀ ਦਾ ਚੀਫ ਮਨਿਸਟਰ ਪਹਿਲੀ ਵਾਰ ਚੀਫ ਮਨਿਸਟਰ ਨੂੰ ਪਾਸੇ ਕਰਤਾ ਤੇ ਉਹ ਜਿਹੜੇ ਕਮੇਟੀ ਦੇ ਮੈਂਬਰ ਹੁੰਦੇ ਆ ਉਸ ਮਹਿਕਮੇ ਦੇ ਮਨਿਸਟਰ ਤੇ ਸੈਕਟਰੀ ਉਹ ਵੀ ਪਾਸੇ ਕਰਤੇ ਹੁਣ ਕੱਲਾ ਇੱਕ ਚੀਫ ਸੈਕਟਰੀ ਰੱਖ ਗਏ ਉਹਦੇ ਨਾਲ ਦਿੱਲੀੋਂ ਚਾਰ ਬੰਦੇ ਲਾਤੇ ਇਹਨਾਂ ਨੂੰ ਪਤਾ ਹੀ ਨਹੀਂ ਪੰਜਾਬ ਦੀ ਲੋਕਾਂ ਦੀ ਕੀ ਲੋੜ ਐ ਹੁਣ ਆ ਬੰਦੇ ਕੌਣ ਐ ਇੱਕ ਹੈਗਾ ਅਨੁਰਾਗ ਕੁੰਡੂ ਪਤਾ ਨਹੀਂ ਕਿਥੋਂ ਲੈ ਲੱਭ ਕੇ ਲਿਆਂਦਾ ਐ ਇੱਕ ਹੈ ਸ਼ੌਕਤ ਰੌਏ ਮੈਨੂੰ ਲੱਗਦਾ ਬੰਗਾਲ ਤੋਂ ਲਿਆਂਦਾ ਹੋਣਾ ਕੋਈ ਇੱਕ ਬਿਬਾ ਮਹੇਸ਼ਵਰੀ ਇੱਕ ਸੀਮਾ ਪੰਸਲ ਦੇਖੋ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਪੰਜਾਬ ਦਾ ਨਹੀਂ ਮੈਂ ਚਾਰਾਂ ਨੂੰ ਕਹਿਣਾ ਚਾਹਣਾ ਐ ਜਿਹੜੇ ਭਾਵੇਂ ਕੁੰਡੂ ਆ ਭਾਵੇਂ ਰੋਇਆ ਇਹਨਾਂ ਦੀਆਂ ਗੱਲਾਂ 'ਚ ਨਾ ਆਓ ਜਦੋਂ ਪੰਜਾਬ ਪੁਲਿਸ ਬਦਲੀ ਜਿਹੜੇ ਅੱਜ ਤੁਹਾਨੂੰ ਸਲੂਟ ਮਾਰਦੇ ਨਾ ਡੇਢ ਸਾਲ ਬਾਅਦ ਅਕਾਲੀਆਂ ਨੂੰ ਸਲੂਟ ਮਰਿਆ ਕਰਨਗੇ ਬੋਲੇ ਉਹਦੇ ਬਾਅਦ ਜਿੰਦਾਬਾਦ ਜਿੰਦਾਬਾਦ ਬੀ ਸਿੰਘ ਬਾਦਰ ਜਿੰਦਾਬਾਦ ਬੀ ਸਿੰਘ ਬਾਦਰ ਜਿੰਦਾਬਾਦ ਉਹਦੇ ਬਾਅਦ ਉਦੇ ਬਾਅਦ ਰੋਇ ਸਾਬ ਕੁੰਡੂ ਸਾਬ ਤੁਸੀਂ ਕਿੱਧਰ ਭਜੋਗੇ ਆ ਚੀਫ ਸੈਕਟਰੀ ਸਾਹਿਬ ਤੁਹਾਨੂੰ ਪਤਾ ਨਹੀਂ ਹਲੇ ਵੀ ਦਲੇਰੀ ਫੜੋ ਪੰਜਾਬ ਨੂੰ ਕਿਸਾਨਾਂ ਦੀ ਆਵਾਜ਼ ਸੁਣੋ ਦਸਕਤ ਕਰਨੇ ਬੰਦ ਕਰ ਦਿਓ ਪਰ ਤੁਸੀਂ ਚਿੰਤਾ ਨਾ ਕਰੋ ਜਦੋਂ ਤੱਕ ਮੈਂ ਜਿਉਂਦਾ ਨਾ ਥੋੜੀ ਨਹੀਂ ਆ ਜਾਣ ਦਿੰਦਾ ਮੈਂ ਮਹਾਲੀ ਵਾਲਿਓ ਤੁਸੀਂ ਸਾਰੇ ਇੱਥੇ ਰਹਿਣ ਵਾਲੇ ਨਾਲ ਦੱਸ ਕੀ ਹੁੰਦਾਸੀ ਤੇ ਕਿਵੇਂ ਬਣਾਤਾ ਸਾਰਾ ਕੁਝ ਆ ਨਿਊ ਚੰਡੀਗੜ੍ਹ ਮਹਾਲੀ ਕਿੰਨੀਆਂ ਚੀਜ਼ਾਂ ਬਣਾਤੀਆਂ ਸਾਰਾ ਇੱਕ ਇੱਕ ਇੱਟ ਦੇ ਪਿੱਛੇ ਲਿਖਿਆ ਅਕਾਲੀ ਦਲ ਇੱਕ ਇੱਕ ਇੱਟ ਦੇ ਪਿੱਛੇ ਲਿਖਿਆ ਅਕਾਲੀ ਦਲ ਆ ਜਦੋਂ ਵੀ ਆ ਹਰਕਤ ਯਾਰ ਇੱਕ ਮਿੰਟ ਇੱਕ ਮਿੰਟ ਬੰਦ ਮੇਰੀ ਇੱਕ ਬੇਨਤੀ ਹੈ ਹੱਥ ਜੋੜ ਕੇ ਬੇਨਤੀ ਕਰਨਾ ਹੈ ਪਛਾਣੋ ਆਪਣੇ ਕਿਹੜੇ ਆ ਤੇ ਪ੍ਰਾਏ ਕਿਹੜੇ ਆ ਆ ਦਿੱਲੀ ਵਾਲੀਆਂ ਜਿੰਨੀਆਂ ਪਾਰਟੀਆਂ ਭਾਵੇਂ ਕਾਂਗਰਸ ਹੈ ਭਾਵੇਂ ਆ ਝਾੜੂ ਵਾਲੇ ਆ ਭਾਵੇਂ ਕੋਈ ਹੋਰ ਪਾਰਟੀ ਹੈ ਆ ਦਰਦ ਨਹੀਂ ਇਹਨਾਂ ਦਾ ਤੁਹਾਡੇ ਪ੍ਰਤੀ ਜੇ ਤੁਹਾਡੇ ਪ੍ਰਤੀ ਦਰਦ ਹੈ ਤੇ ਤੁਹਾਡੀ ਇੱਜ਼ਤੇਬੰਦੀ ਸ਼ਰੋਮ ਨਹੀਂ ਕਾਲੀ ਦਲ 105 ਸਾਲ ਦਾ ਇਤਿਹਾਸ ਹੈ 105 ਸਾਲ ਦਾ ਇਤਿਹਾਸ ਹੈ ਆ ਆਕਾਲੀ ਦਲ ਕੋਈ ਸੁਖਬੀਰ ਸਿੰਘ ਬਾਦਲ ਦੀ ਜਾਇਦਾਦ ਨਹੀਂ ਥੋੜੇ ਬਜ਼ੁਰਗਾਂ ਨੇ ਥੋੜੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਬਣਾਇਆ ਮੈਂ ਕਈ ਵਾਰ ਕਿਹਾ ਮੈਂ ਕਈ ਵਾਰ ਕਿਹਾ ਤੁਸੀਂ ਪੰਜਾਬ ਦੇ ਕਿਸੇ ਵੀ ਕੋਨੇ ਚਲੇ ਜਾਓ ਜੋ ਕੁਝ ਵੀ ਬਣਿਆ ਅਕਾਲੀ ਦਲ ਦੀ ਸਰਕਾਰਾਂ ਨੇ ਹੀ ਬਣਾਇਆ ਹੈ ਤੁਸੀਂ ਇੱਥੋਂ ਅਮਰਸਰ ਚਲੇ ਜਾ ਮੱਥਾ ਟੇਕਣ ਜੇ 4 ਲੇਨ ਸੜਕ ਤੇ ਜਾਓਗੇ ਅਕਾਲੀ ਦਲ ਨੇ ਬਣਾਈ ਫਲਾਈਓਵਰ ਟੱਪੋਗੇ ਅਕਾਲੀ ਦਲ ਨੇ ਬਣਾਇਆ ਕੋਈ ਯੂਨੀਵਰਸਿਟੀ ਦੇਖੋਗੇ ਅਕਾਲੀ ਦਲ ਦੀ ਬਣਾਈ ਹਸਪਤਾਲ ਦੇਖੋਗੇ ਅਕਾਲੀ ਦਲ ਨੇ ਬਣਾਇਆ ਜੇ 에어ਪੋਰਟ ਦੇ ਕੋਲੋਂ ਟੱਪੋਗੇ ਅਕਾਲੀ ਦਲ ਨੇ ਬਣਾਇਆ ਜੇ ਟਿਊਬਲ ਚੱਲਦੇ ਦੇਖੋਗੇ ਉਹ ਕਨੈਕਸ਼ਨ ਵੀ ਕਾਲੀ ਦਲ ਨੇ ਦਿੱਤੇ ਆ ਉਹਦੇ ਵਿੱਚ ਮੁਫਤ ਬਿਜਲੀ ਵੀ ਕਾਲੀ ਦਲ ਨੇ ਦਿੱਤੀ ਆ ਗਰੀਬ ਨੂੰ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਸਾਰੀਆਂ ਚੀਜ਼ਾਂ ਦੇਣ ਵਾਲਾ ਕਾਲੀ ਦਲ ਪਰ ਦੁੱਖ ਲੱਗਦਾ ਜਦੋਂ ਆਪਾਂ ਇੰਨਾ ਠੱਗਾਂ ਦੀ ਗੱਲਾਂ 'ਚ ਆ ਕੇ ਆਪਣੀ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ ਆ 10 ਸਾਲ ਦੇਖੋ ਆ 10 ਸਾਲ ਜਿਹੜੇ ਟੱਪੇ ਐ ਕਿੱਡਾ ਨੁਕਸਾਨ ਪੰਜਾਬ ਦਾ ਹੋ ਗਿਆ 5 ਸਾਲ ਕੈਪਟਨ ਨੇ ਡੱਕਾ ਨਹੀਂ ਤੋੜਿਆ 5 ਸਾਲ ਇਹਨਾਂ ਨੇ ਕੁਝ ਨਹੀਂ ਕੀਤਾ ਜੇ ਸਪੀਡ ਨਾਲ ਅਕਾਲੀ ਦਾ ਲੱਗਿਆ ਸੀ ਜੇ ਆ 10 ਸਾਲ ਆਪਣੇ ਕੋਲੇ ਹੁੰਦੇ ਕਿਤੇ ਨਾ ਕਿਤੇ ਚਲੇ ਜਾਣਾ ਸੀ ਆਪਾਂ ਇਸ ਕਰਕੇ ਬੇਨਤੀ ਕਰਦਾ ਹੁਣ ਨਾ ਗਲਤੀ ਕਰਿਓ ਆ ਜਿਹੜੇ ਠੱਗ ਜੇ ਨਾ ਜਦੋਂ ਇਲੈਕਸ਼ਨ ਆਉਂਦੇ ਐ ਕੋਈ ਨਾ ਕੋਈ ਨਵਾਂ ਠੱਗ ਟੱਪ ਪੈਂਦਾ ਐ ਉਹ ਕਊਗਾ ਬਦਲਾ ਯਾ ਕਊਗਾ ਕੋਈ ਤੁਹਾਡੇ ਧਰਮ ਦੇ ਨਾਂ ਤੇ ਯਾ ਕਿਸੇ ਦੇ ਨਾਂ ਤੇ ਆ ਕੇ ਇੱਥੇ ਗੁੰਮਰਾਹ ਕਰ ਲੈਂਦਾ ਮੈਂ ਬੇਨਤੀ ਕਰਦਾ ਜੇ ਬਚਾਉਣਾ ਪੰਜਾਬ ਨੂੰ ਤੁਹਾਡੇ ਹੱਥ ਹੈ ਜੇ ਬਚਾਉਣਾ ਤੇ ਆਪਣੀ ਪੌਣ ਦੀ ਪਾਰਟੀ ਪੰਜਾਬੀਆਂ ਦੀ ਪਾਰਟੀ ਬਚਾ ਸਕਦੀ ਹੈ ਤੇ ਇਤਿਹਾਸ ਗਵਾਇਆ ਕੀਤਾ ਹੀ ਹੋਣੇ ਐ ਇਸ ਕਰਕੇ ਮੈਂ ਤੁਹਾਡਾ ਤਨਵਾਦ ਕਰਦਾ ਆ ਜਿਹੜੀ ਜੰਗ ਲੈਂਡ ਪੂਲਿੰਗ ਦੇ ਖਿਲਾਫ ਗ੍ਰੈਂਡ ਗ੍ਰੈਬਿੰਗ ਦੇ ਖਿਆਲ ਚੱਲ ਰਹੀ ਹੈ ਅੱਜ ਅੱਜ ਤੁਹਾਡੇ ਇੱਥੇ 4 ਤਰੀਕ ਨੂੰ ਪਹੁੰਚਿਆ ਹਰ ਉਹ ਸ਼ਹਿਰ ਜਾਵਾਂਗੇ ਉਸ ਇਲਾਕੇ ਜਾਵਾਂਗੇ ਤੇ ਆਪਣੇ ਲੋਕਾਂ ਨੂੰ ਕੌਮ ਨੂੰ ਇਕੱਠਾ ਕਰਕੇ ਪੰਜਾਬੀਆਂ ਨੂੰ ਇਕੱਠਾ ਕਰਕੇ ਇੱਕ ਇੱਕ ਤੂਫਾਨ ਖੜਾ ਕਰਾਂਗੇ ਉਹਦੀ ਅਗਵਾਈ ਅਸੀਂ ਕਰਾਂਗੇ ਮੈਂ ਪੁਲਿਸ ਵਾਲਿਆਂ ਨਾਲ ਸਾਰੇ ਅਫਸਰਾਂ ਨੂੰ ਕਹਿਣਾ ਚਾਹਣਾ ਤੁਸੀਂ ਵੀ ਸੋਚੋ ਤੁਸੀਂ ਵੀ ਉਹ ਪਿੰਡਾਂ ਚੋਂ ਆਏ ਹੋ ਤੁਸੀਂ ਵੀ ਉਹ ਕਿਸਾਨਾਂ ਦੇ ਪੁੱਤੋਂ ਕੀ ਬਾਂਦੇ ਪੁੱਤ ਜਿੰਨਾ ਤੇ ਝਾੜੂ ਵਾਲੇ ਆ ਦਿੱਲੀ ਦੇ ਠੱਗ ਜਿਨ੍ਹਾਂ ਦੀ ਜਾਇਦਾਦ ਖੋਣ ਲੱਗੇ ਐ ਤੁਸੀਂ ਕੋਈ ਐਜਾ ਕੰਮ ਨਾ ਕਰਿਓ ਕਿਹਦੇ ਨਾਲ ਨੁਕਸਾਨ ਪੰਜਾਬ ਦਾ ਹੋਏ ਆ ਠੱਗਾਂ ਨੂੰ ਤਾਂ ਭਜਾਉਣਾ ਆਉਂਦਾ ਪਰ ਮੈਂ ਬੇਨਤੀ ਕਰਨਾ ਚਾਹਣਾ ਕਿ ਤੁਸੀਂ ਇਹ ਜਾਇਓ ਮੈਂ ਦੇਖਿਆ ਤੁਹਾਡਾ ਜੋਸ਼ ਜਿਵੇਂ 30 35 ਸਾਲ ਪਹਿਲੇ ਵਰਕਰਾਂ ਤੁਹਾਡੇ ਬਜ਼ੁਰਗਾਂ ਦਾ ਜੋਸ਼ ਹੁੰਦਾ ਸੀ ਉਸ ਟਾਈਮ ਜੇ ਬਾਦਲ ਸਾਹਿਬ ਜਾਂ ਅਕਾਲੀ ਅਸਲ ਦੇ ਕਿਸੇ ਵੀ ਪ੍ਰਧਾਨ ਨੇ ਕੇ ਐਲਾਨ ਕਰ ਦਿੰਦੇ ਜੀ ਇੱਥੇ ਮੋਰਚਾ ਲਾਉਣਾ ਹੈ ਫੋੜੇ ਬਜ਼ੁਰਗ ਸੋਚਦੇ ਨਹੀਂ ਸੀ ਘਰੋਂ ਨਿਕਲ ਕੇ ਚਲੇ ਜਾਂਦੇ ਸੀ ਜੇ ਧਰਨਾ ਲਾਉਣਾ ਹੈ ਤੁਹਾਡੇ ਬਜ਼ੁਰਗਾਂ ਨੇ ਪਰਵਾਹ ਨਹੀਂ ਕੀਤੀ ਤੇ ਜੇਲ੍ਹਾਂ ਜਾਣਾ ਤੁਹਾਡੇ ਬਜ਼ੁਰਗਾਂ ਨੇ ਪਰਵਾਹ ਨਹੀਂ ਕੀਤੀ ਅੱਜ ਮੈਂ ਦੇਖ ਰਿਹਾ ਇੰਨੇ ਮੀਹ ਦੇ باوجود ਤੁਸੀਂ ਖੜੇ ਹੋ ਉਹ ਸਪਿਰਿਟ ਮੈਂ ਤੁਹਾਡੇ ਚ ਦੇਖ ਰਿਹਾ ਤੁਹਾਡੇ ਬਜ਼ੁਰਗਾਂ ਵਾਲੀ ਸਪਿਰਿਟ ਮੈਂ ਤੁਹਾਡੇ ਚ ਦੇਖਦਾ ਹੈ ਇਨਸਾਨ ਨਿਹਾਲ ਤੇ ਮੈਂ ਧੰਨਵਾਦ ਕਰਦਾ ਨੌਜਵਾਨਾਂ ਦਾ ਬੀਬੀਆਂ ਦਾ ਕਿ ਤੁਸੀਂ ਹੁਣਾਂ ਜੰਗ ਸ਼ੁਰੂ ਹੋ ਗਈ ਹੈ ਆ ਜੰਗ ਉਦੋਂ ਖਤਮ ਹੋਊਗੀ ਤੇ ਜਦੋਂ ਚੰਡੀਗੜ੍ਹ ਦੇ ਪੰਜਾਬ ਦੇ ਸੈਕਟਰੀਅਟ ਉਤੇ ਕਾਲੀ ਦਲ ਦਾ ਝੰਡਾ ਚੁੱਲੂਗਾ ਉਦੋਂ ਖਤਮ ਹੋਊਗੀ ਇਨਸਾਨ ਨਿਹਾਲ ਆਓ ਆ 1.5 ਸਾਲ ਸਾਰਾ ਕੁਝ ਛੱਡ ਦਿਓ ਜੇ ਪੰਜਾਬ ਨੂੰ ਬਚਾਉਣਾ ਹੈ ਅਕਾਲੀ ਦਲ ਦੇ ਤੂਫਾਨ ਦੇ ਨਾਲ ਖੜਕੇ ਐਡਾ ਪੁਚਾੜ ਲਿਆ ਦਿਓ ਪੰਜਾਬ ਕਿ ਜਿਹੜੇ ਦਿੱਲੀ ਵਾਲਿਆਂ ਨੂੰ ਆਪਾਂ ਪੰਜਾਬ ਦਾ ਨਹੀਂ ਅੱਧਿਆਂ ਨੂੰ ਤਾਂ ਪਾਕਿਸਤਾਨ ਦਾ ਬਾਰਡਰ ਟੱਪਾ ਦਿਓ ਦੂਜੇ ਨੇਪਾਲ ਤੱਕ ਪੁਚਾ ਦਿਓ ਇੱਥੇ ਨੇੜੇ ਤੇੜੇ ਨਹੀਂ ਰਹਿਣ ਦੇਣੇ ਆ ਦਿੱਲੀ ਵਾਲੀਆਂ ਪਾਰਟੀਆਂ ਤੇ ਆਪਣੀ ਪਾਰਟੀ ਕਾਲੀ ਦਲ ਨੂੰ ਆਪਸ ਵਾਪਸ ਲੈ ਕੇ ਆਈਏ ਮੈਂ ਤੁਹਾਨੂੰ ਇਹਨਾਂ ਦੱਸਣਾ ਚਾਹਣਾ ਐ ਜਾ ਪੰਜਾਬ ਤਰੱਕੀ ਲਿਆਵਾਂਗੇ ਤੁਹਾਨੂੰ ਮੇਰੇ ਬਾਰੇ ਪਤਾ ਹੀ ਹੈ ਮੈਂ ਅੱਜ ਤੱਕ ਜੋ ਕਿਹਾ ਪੂਰਾ ਕੀਤਾ ਤੁਸੀਂ ਮੇਰੇ ਪ੍ਰਾਣੀਆਂ ਭਾਸ਼ਣ ਸੁਣ ਲਓ ਸਟੇਟਮੈਂਟਾਂ ਸੁਣ ਲਓ ਜੋ ਜੋ ਵੀ ਕਿਹਾ ਮੈਂ ਪੂਰਾ ਕੀਤਾ ਮੈਨੂੰ ਯਾਦ ਆ ਇੱਕ ਵਾਰ ਮੈਂ ਕਿਹਾ ਬਿਜਲੀ ਆਮ ਆਮ ਕਰ ਦੋਗੇ ਕਾਂਗਰਸੀਆ ਬਿਆਨ ਆਇਆ ਕਿ ਬਿਲੀ ਕਿਵੇਂ ਕਰ ਸਕਦੇ ਆ ਕਰਕੇ ਦਿਖਾਤੀ ਮੈਂ ਤੁਹਾਨੂੰ ਕਿਹਾ ਕਿ ਜਿਹੜੇ ਹੱਦ ਜੰंडीगढ़ ਨੂੰ ਹਰ ਜ਼ਿਲ੍ਹੇ ਨਾਲ ਚਾਰ ਤੇ 6 ਲੈਂਦੀਆਂ ਐਕਸਪ੍ਰੈਸ ਵੇਨਾ ਬਣਾਵਾਂਗੇ ਲੋਕੀ ਕਹਿੰਦੇ ਕਿਵੇਂ ਹੋ ਸਕਦੀ ਹੈ ਬਣਾਤਾ ਫਿਰ ਮੈਂ ਕਿਹਾ ਸੜਕਾਂ ਐ ਜੀਆਂ ਬਣਾਵਾਂਗੇ ਸੀਮੈਂਟ ਤੇ ਸਰੀਆ ਪਾ ਕੇ ਭਾਵੇਂ ਬੰਬ ਸਿੱਟ ਦਿਓ ਹੁਣ ਦੇਖੋ ਬਣੀਆਂ ਕਿ ਨਹੀਂ ਆਹ ਮੈਂ ਤਾਂ ਆ ਵੀ ਕਹਿਦਾ ਸੀ ਮੈਂ ਤਾਂ ਆ ਵੀ ਕਹਿਦਾ ਸੀ ਪਾਣੀ ਵਾਲੀ ਬਸ ਵਿੱਚ ਰੱਖ ਕੇ ਖਾਣਾਗੇ ਚਲਾਦੀ ਸੀ ਕਿ ਨਹੀਂ ਹੁਣ ਮੈਂ ਹੁਣ ਮੈਂ ਹੁਣ ਕੋਸ਼ਿਸ਼ ਕਰੂੰਗਾ ਪਵਾਦੀ ਚ ਬੋਲਣ ਦੀ ਤੂੰ ਕਾਣੇ ਕੀ ਸਮਝ ਠੀਕ ਹੈ ਸਾਰੇ ਸਮਝ ਠੀਕ ਹੈ ਸਭੇ ਠੀਕ ਹੈ ਮੇਰੀ ਮਦਦ ਕਰੋਗੇ ਮੇਰੇ ਹੀ ਮਦਦ ਕਰੋਗੇ ਚੱਕ ਦਿਓ ਕੰਮ ਦਿਓ ਐਨ ਕੇ ਸ਼ਰਮਾ ਜੀ ਆ ਸਾਰਾ ਪਵਾਦ ਲੈਂਡ ਅਨਕੇਸ਼ ਸ਼ਰਮਾ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹ ਰਾਜ ਦਿਲ ਖੁਸ਼ ਹੋ ਗਿਆ 23 ਮਹੀਨੇ ਤੇ ਹੁਣ ਹੌਸਲਾ ਮਿਲ ਗਿਆ ਮੈਲੇ ਦਾ ਹੁਣ ਟੈਂਕੀ ਕਰੰਟ ਪੂਰਾ ਭਰ ਗਿਆ ਕਾਲੀਗਲ ਉਹਨਾ ਦਿੱਲੀ ਵਾਲੇ ਆ ਕੇਜਰੀ ਕੁਦਰੀ ਜਿਹੜੇ